ਸਾਜ ਜੱਜ ਕੇ ਲਾੜਾ ਪਹੁੰਚਿਆ ਵਿਆਹ ਕਰਨ ਐਨ ਮੌਕੇ ਤੇ ਮੁੱਕਰ ਗਈ ਲਾੜੀ ਦੇਖੋ ਫਿਰ ਕਿਵੇਂ ਬਰਾਤ ਸਨੇ ਥਾਣੇ ਪਹੁੰਚ ਗਿਆ ਲਾੜਾ ਤੁਸੀਂ ਵੀ ਦੇਖੋ ਵੀਡੀਓ ਤੇ ਕਰੋ ਵੱਤੋ ਵਾਸ਼ਯ ਤੇ ਅਜਹੀਆਂ ਲੜਕੀਆਂ ਤੋਂ ਹੋ ਜਾਵੋ ਸਾਵਧਨ ਇਹ ਬੇहद ਸ਼ਰਮ ਸ਼ਰ ਕਰ ਦੇਣ ਵਾਲਾ ਮਾਮਲਾ ਤਰਨਤਨ ਤੋਂ ਸਾਹਮਣੇ ਹੈ ਜਿੱਥੇ 8 ਸਾਲ ਦੇ ਪਿਆਰ ਤੋਂ ਬਾਅਦ ਬਰਾਤ ਲੈ ਕੇ ਲਾੜਾ ਕੁੜੀ ਨੂੰ ਵਿਆਹ ਦੇ ਲਈ ਪਹੁੰਚਦਾ ਪਰ ਕੁੜੀ ਉੱਥੇ ਜਾ ਕੇ ਮੁੱਕਰ ਜਾਂਦੀ ਹੈ ਜਿਸ ਤੋਂ ਬਾਅਦ ਨਿਰਾਸ਼ ਹੋਇਆ ਲਾੜਾ ਖਾਣੇ ਪਹੁੰਚ ਜਾਂਦੇ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਕੀ ਹੈ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਇਹ ਤੁਸੀਂ ਵੀ ਸੁਣੋ ਹਰਮਨਦੀਪ ਸਿੰਘ ਹੋਰ ਕੀ ਅਜੇ ਤੁਸੀਂ ਵਿਆਹ ਦੇ ਡਰੈਸ ਵਿੱਚ ਆਏ ਜੇ ਕੀ ਮਤਲਬ ਮਾਮਲਾ ਥਾਣੇ ਵਿੱਚ ਖੜੇ ਜੇ ਹਾਂ ਜੀ ਕੱਲ ਮਤਲਬ ਕੁੜੀ ਦਾ ਮਾਂ ਪਿਓ ਗੱਲ ਕਰੇ ਸਗਨ ਲਾ ਕੇ ਗਏ ਆ ਤੋ ਮੁੜ ਕੇ ਸਵੇਰੇ ਹੁਣ ਅੱਜ ਆ ਗਏ ਕੰਦੇ ਸਵੇਰੇ ਬਰਾਦ ਲੈ ਕੇ ਆਏ ਤੇ ਹੁਣ ਉਹਨਾਂ ਨੇ ਕੁੜੀ ਨਹੀਂ ਤੋਰੀ ਇਹ ਕੰਮ ਦਿੱਤਾ ਕਾਰਨ ਇਹ ਪਤਾ ਨਹੀਂ ਕੀ ਆ ਕਾਰਨ ਤੇ ਉਹਨੇ ਦਿਲ ਵਿੱਚ ਆਈ ਆ ਤੋ ਉਹ ਜਾਣਨ ਤੇ ਗਾੜੀਆਂ ਉਤਮਕੇ ਦਿੰਦੇ ਆ ਇਹ ਕੁਛ ਕਾਰੇ ਮਰ ਜਣਾ ਇਦਾਂ ਐ ਜੋ ਫਲਾਂਟਿੰਗ ਆ ਹਰ ਪ੍ਰੀਤਕਾਰ ਪਿੰਡ ਟੱਠੀ ਘਾਰਾ ਅੱਜ ਕਿੱਥੇ ਪ੍ਰੋਗਰਾਮ ਰੱਖਿਆ ਸੀ ਜੂਲਣੇ ਮੈਨੂੰ ਟੱਠੀ ਘਾਰੇ ਮਤਲਬ ਕੀ ਉਹਨਾਂ ਨੇ ਕੋਈ ਕੀ ਤੁਹਾਨੂੰ ਮਤਲਬ ਤਿਆਰ ਹੋ ਕੇ ਆਈ ਲੜਕੀ ਵਿਆਹ ਦੀ ਨਹੀਂ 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 ਉਦਾਂ ਹੀ ਉਹਨੂੰ ਘੁੱਟਦੇ ਮਾਰਦੇ ਰਿਹਾਏ ਕੋਈ ਤਿਆਰ ਤੁਰ ਨਹੀਂ ਹੋ ਕੇ ਆਈ ਉਹਦਾਂ ਹੀ ਉਹਨੂੰ ਲਿਆਏ ਆ ਬਿਨਾਂ ਡਰਸ ਤੋਂ ਹਾਂਜੀ ਫਰੈਂਡਸ਼ਿਪ 6-7 ਸਾਲ ਹੋ ਤੇ ਲੱਗ ਗੱਲ ਕਰਦੇ ਆ ਸਾਰਾ ਕੁੜੀ ਦਾ ਪਤਾ ਕੁੜੀ ਠੀਕ ਆ ਬਸ ਉਹਦਾ ਮਾਪਿਓ ਨੇ ਮਤਲਬ ਉਹਨੂੰ ਕੁੱਟਿਆ ਮਾਰਿਆ ਡਰਾਇਆ ਤੁੰਕਾਇਆ ਹੋਰ ਗੱਲ ਕੋਈ ਨਹੀਂ ਹੁਣ ਕਿੱਥੇ ਆਏ ਜੀ ਤੇ ਕੀ ਮੰਗ ਕਰਦੇ ਜੀ ਅਸੀਂ ਇਹ ਮੰਗ ਕਰਦੇ ਸਾਨੂੰ ਸਾਫ਼ ਚਾਹੀਦਾ ਤੇ ਨਾ ਭਾਵੇਂ ਸਾਡੇ ਲੋ ਮਰਜਨ ਰਹਿ ਜਣਾ ਅਸੀਂ ਉਹਦੇ ਕੋਈ ਨਹੀਂ ਲੱਗਦੇ ਅੱਜ ਤੋਂ ਬਾਅਦ ਮੈਂ ਜਿੱਥੇ ਮਰਜੀ ਜਾਵਾਂ ਆਪਣੀ ਜ਼ਿੰਦਗੀ ਜਿ ਰਵਾਂ ਆਪਣੀ ਜ਼ਿੰਦਗੀ ਰਵਾਂਗੇ ਹੋ ਤੁਸੀਂ ਥਾਣੇ ਆਏ ਜੀ ਹਾਂ ਜੀ ਥਾਣੇ ਇਹ ਰਿਪੋਰਟ ਲਿਖਾਉਣਾ ਆਇਆ ਸਾਰੇ ਹੁਣਾਂ ਤੋਂ ਵੀ ਸਾਡੇ ਤੇ ਕੱਲ ਕੋਈ ਕਾਰਵਾਈ ਨਹੀਂ ਮਰਜਨ ਭਾਵੇਂ ਰਹਿ ਜਣਾ ਅਸੀਂ ਕੁਝ ਨਹੀਂ ਲੱਗਦੇ ਇਹਨਾਂ ਦੇ ਤੁਸੀਂ ਹੁਣ ਇਸ ਤਰ੍ਹਾਂ ਹੀ ਜਾਓਗੇ ਹਾਂ ਜੀ ਇਸ ਤਰ੍ਹਾਂ ਹੀ ਚੱਲ ਜਾਵਾਂਗੇ ਤੇ ਇਹ ਤੁਹਾਡੀ ਜਿਹੜੀ ਕੱਲ ਸਿਕਨਗਰ ਵੀ ਲਗਾ ਕੇ ਤੁਹਾਨੂੰ ਹਾਂ ਜੀ ਘਰੇ ਕੱਲ ਸਿਕਨਗਰ ਲਗਾ ਕੇ ਗਏ ਆਂ ਮਾਲਕੂੜੀ ਦਾ ਮਾਂ ਪਿਓ ਆਇਆ ਭਰਾ ਆ ਤੇ ਉਹ ਵੀ ਮਤਲਬ ਉਹ ਜਿਹੜਾ ਭਰਾ ਵਾ ਉਹ ਪਟਵਾਰੀ ਆ ਹੁਣ ਮਤਲਬ ਪੱਤਰਕਾਰ ਗਾੜੀ ਬਣਿਆ ਇਦਾਂ ਕੋਈ ਤੇ ਉਹ ਮੈਨੂੰ ਪਤਾ ਨਹੀਂ ਆ ਇਹਦੇ ਹੋ ਜੇ ਕੰਮ ਉਹ ਵੀ ਕਰਨ ਦੇ ਨਾਲ ਤੇ ਉਹਨਾਂ ਨੂੰ ਕੋਈ ਮਤਲਬ ਹੈ ਨਹੀਂ ਆ ਵੀ ਉਦਾਂ ਮਤਲਬ ਪਟਵਾਰੀ ਆ ਨਾ ਉਹਨਾਂ ਨੂੰ ਕੂਨ ਦਾ ਪਤਾ ਨਾ ਲੈ ਨਾ ਦੇਣ ਸਾਡੇ ਸਰਪੰਚ ਸਾਹਿਬ ਨੂੰ ਮੌਕੇ ਤੇ ਉਹਨਾਂ ਨੂੰ ਇੰਨਾ ਕੁਝ ਬੋਲ ਕੇ ਗਏ ਆ ਉਹਨੂੰ ਮਾਸਾਪੂਰਾ ਗੱਲ ਨਹੀਂ ਹੈਗੀ ਇਦਾਂ ਦਾ ਭਰਾ ਉਹ ਕੋਈ ਦਾਜ ਦੂਜ ਦੀ ਮੰਗ ਨੂੰ ਲੈ ਕੇ ਤੇ ਨਹੀਂ ਕੋਈ ਕੋਈ ਦਾਜ ਦੀ ਮਾਂ ਨੇ ਕਦੀ ਕੋਈ ਉਹਨਾਂ ਤੋਂ ਮੰਗਿਆ ਹੀ ਨਹੀਂ ਆ ਨਾਲੇ ਉਹ ਦਾਜ ਦੇਣ ਜੋਗੇ ਹੈ ਹੀ ਨਹੀਂ ਆ ਦਾ ਦੇਂਦੀ ਉਹਨਾਂ ਦੀ ਮਰਕਾਤ ਹੀ ਨਹੀਂ ਹੈਗੀ ਨੇ ਜੋਗੇ ਹੈਗੇ ਨਹੀਂ ਆ ਤੇ ਕੱਲ ਆਏ ਆ ਨਾਂ ਮੇ ਕੁਝ ਮੰਗਿਆ ਆ ਆਪਣੀ ਮਰਜ਼ੀ ਨਾਲ ਉਹ ਗੁੱਠੀ ਪਾ ਕੇ ਗਏ ਆ ਛਾਪਾ ਪਾ ਕੇ ਗਏ ਅਸੀਂ ਕੁਝ ਨਹੀਂ ਉਹਨਾਂ ਤੋਂ ਮੰਗਿਆ ਨਾ ਹੀ ਕੁਝ ਮੰਗਣਾ ਚਾਹੁੰਦੇ ਆ ਤੇ ਨਾ ਅੱਜ ਤੁਸੀਂ ਬਰਾਤ ਲੈ ਕੇ ਉੱਥੇ ਪਹੁੰਚੇ ਸੀ ਹਾਂਜੀ ਬਰਾਤ ਲੈ ਕੇ ਉੱਥੇ ਪਹੁੰਚੇ ਸੀ ਕਿਲੇ ਦੇ ਮੈਂਬਰ ਪਹੁੰਚੇ ਹਾਂਡੇ ਨਾਲ 15 20 ਜਣੇ ਸੀ ਤੇ ਉਹਨਾਂ ਨੇ ਮੁੜ ਕੇ ਕੁੜੀ ਨਹੀਂ ਤੋਰੀ ਨਾਲ ਉਹਨਾਂ ਨੇ ਉੱਥੇ ਕੋਈ ਇੰਤਜ਼ਾਰ ਕੁੜੀ ਕੀ ਕਹਿੰਦੀ ਹੁਣ ਕੁੜੀ ਇਹੋ ਕਹਿੰਦੀ ਆ ਮੈਂ ਜਾਣਾ ਨਹੀਂ ਕੁੜੀ ਨੂੰ ਮਾਰਿਆ ਤੇ ਮਕਾਇਆ ਤੇ ਮੈਂ ਆਇਆ ਉਹ ਕਿੱਥੋਂ ਜਾਊਗੀ ਨਾਲ ਕੋਈ ਉਹ ਲੜਕੀ ਦਾ ਵਿਆਹ ਨਹੀਂ ਕਰਾਉਣਾ ਚਾਹੁੰਦੇ ਉਹ ਨਹੀਂ ਨਹੀਂ ਮੈਂ ਨਹੀਂ ਵਿਆਹ ਕਰਾਉਣਾ ਚਾਹੁੰਦਾ ਜਿਹੜੀ ਹੁਣ ਏਦਾਂ ਕਰਨ ਦੀ ਹੈ ਤਾਂ ਕੱਲ ਮੇਰੇ ਮਾਪਿਆਂ ਨੂੰ ਦੁਖੀ ਨਾ ਕਰੂਗੀ ਮੈਂ ਤਾਂ ਬਾਹਰ ਰਹਿਣ ਵਾਲਾ ਮੈਂ ਤਾਂ ਇੱਥੇ ਰਹਿਣਾ ਹੀ ਨਹੀਂ ਕਿ ਕੰਮ ਕਰਦੇ ਤੂੰ ਮੈਂ ਡਰਾਈਵਰ ਹਾਂ ਮੈਂ ਬਾਹਰਲੀ ਘੰਟੀ ਘਤਰਵਾ ਹਾਂ ਹਾਂਜੀ ਵਿਆਹ ਕਰਾਉਣ ਲਈ ਇੱਥੇ ਆਏ ਸੀ ਹਾਂਜੀ ਵਿਆਹ ਕਰਾਉਣ ਲਈ ਆਏ ਸੀ ਕੱਲ ਬਾਅਦ ਹੋਈਆ ਬਰਾਤ ਅੱਜ ਹੀ ਘਰੇ ਪਹੁੰਚੀ ਤੇ ਫੇਰ ਕੀ ਕਰਦਾ ਗੱਲਬਾਤ ਇਹੋ ਹੈ ਜੀ ਉਹ ਜਨਾਨੀਆਂ ਕਿਉਂ ਹੋਰ ਗਏ ਹਾਂ ਹੋਰ ਗਏ ਸਰ ਵਿਆਹੋਂ ਗਏ ਸਵੇਰੇ ਜੀ ਉਹਨਾਂ ਉਹਨਾਂ ਇਹੋ ਹੀ ਆਖਿਆ ਵੀ ਅਸੀਂ ਕੁੜੀ ਨਹੀਂ ਤੋੜਨੀ ਕਾਰਨ ਕਾਰਨ ਇਹੋ ਹੀ ਕਿ ਵੀ ਅਸੀਂ ਜਿਹੜਾ ਉਹ ਕੁੜੀ ਕੋ ਰਾਤ ਨਤਮਕ ਆਵਾ ਡਰਾਵਾ ਕੁੜੀ ਕੋ ਅਖਵਾਤਾ ਵਾ ਕੁੜੀ ਆਈ ਹੈ ਉਹ ਹੱਥ ਜੋੜ ਕੇ ਦੋਵੇਂ ਇਹ ਆਂਦੀ ਆ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦਾ ਕੋਈ ਮੰਗ ਕਰਦੇ ਹੋ ਤੁਸੀਂ ਮੰਗ ਤੇ ਇਹੋ ਕਰਦੇ ਆ ਇਹ ਵੀ ਭੜਕੇ ਸਾਡੇ ਤੇ ਕੋਈ ਚੱਕਰ ਨਾ ਆਵੇ ਅੱਜ ਸਾਰੇ ਪ੍ਰੋਗਰਾਮ ਨੂੰ ਮੁੰਡੇ ਨੂੰ ਗਿਉਣਗੇ ਤਿਆਰ ਹੋ ਕੇ ਸਾਰੇ ਬਰਾਤ ਬੰਨ ਲੈ ਗਏ ਜੇ ਕੀ ਮਹਿਸੂਸ ਕਰਦੇ ਜੀ ਮਹਿਸੂਸ ਤੇ ਵੇਖੋ ਜੀ ਹੈ ਹੀ ਆ ਸਾਰੇ ਪਰਿਵਾਰ ਨੂੰ ਹੀ ਹੈਗਾ ਹਾਂ ਇਹੋ ਵੇਖੋ ਇਸ ਇਹਦੇ ਚ ਬੰਦਰਾਮੀ ਵੜੀ ਆ ਬੇਇੱਜ਼ਤੀ ਵੜੀ ਆ ਜਦੋਂ ਬਰਾਤ ਜਿਹੜੀ ਆ ਵਾਪਸ ਆਈ ਮੁੰਡਾ ਕਿੱਥੋਂ ਆਇਆ ਮੁੰਡਾ ਕਦਰੋਂ ਆਇਆ ਜੀ ਇਹ ਵਿਆਹ ਵਾਸਤੇ ਆ ਸੀ ਹਾਂ ਵਿਆਹ ਵਾਸਤੇ ਸੱਦਿਆ ਹੈ ਜੀ ਉਹਨਾਂ ਨੇ ਕਿਹੜੇ ਪਿੰਡ ਦਾ ਰਹਿੰਦਾ ਮੁੰਡਾ ਪਿੰਡ ਬਾੜ ਖੁਰਦਵਾਲ ਇਦੇ ਸਬੰਧੀ ਐਸੇ ਗੁਰਦੀਪ ਸਿੰਘ ਠਾਣਾ ਸੇੜੀ ਤਰਨਤਾਰਨ ਇਦੇ ਸਬੰਧੀ ਹਰਪ੍ਰੀਤ ਕੌਰ ਪੁੱਤਰੀ ਮਨਜਿੰਦਰ ਸਿੰਘ ਵਾਸੀ ਖਾਰਾ ਇਹਨਾਂ ਵੱਲੋਂ ਦਰਖਾਸਤ ਆਈ ਆ ਤੇ ਜਿਹੜੀ ਦੂਜੀ ਪਾਰਟੀ ਆ ਉਹ ਹੈਗੀ ਆ ਹਰਮਨਦੀਪ ਸਿੰਘ ਪੁੱਤਰ ਹਰਦੇਵ ਸਿੰਘ ਵਾਸੀ ਪਿੰਡ ਬਾਠ ਦੇ ਰਹਿਣ ਵਾਲੇ ਆ ਤੇ ਉਹਨਾਂ ਪਤਨੇ ਦਰਖਾਸਤ ਠਾਣਾ ਸਾਦਰ ਵਗੈਰਾ ਦਿੱਤੀ ਆ ਤੇ ਇਹਨਾਂ ਦਾ ਇਹੋ ਹੀ ਆ ਵੀ ਜਿਹੜੀ ਕੁੜੀ ਲੜਕੀ ਆ ਬੁਟੀਕ ਦੇ ਕੰਮ ਕਰਦੇ ਨੇ ਜੇ ਮੁੰਡਾ ਉੱਥੇ ਆਉਂਦਾ ਰਿਹਾ ਕੱਪੜੇ ਸੀਣ ਦੇ ਬਹਾਨੇ ਵੀ ਕਪੜੇ ਸੇਂਦਾ ਕਰਕੇ ਵੀ ਮਲਗੀ ਸਾਡੇ ਕਪੜੇ ਜੋ ਵੀ ਹੈਗਾ ਵਾ ਤੇ ਉਹਦੇ ਸਬੰਧੀ ਮੁੜ ਕੇ ਇਹਨੂੰ ਉੱਥੋਂ ਫੋਨ ਲੈ ਗਿਆ ਉਹ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਰਹਾ ਵੀ ਮੇਰੇ ਨਾਲ ਜ਼ਬਰਦਸਤੀ ਵਿਆਹ ਕਰਨਾ ਦਰਨਾ। ਇਹ ਹੀ ਮਸਲਾ ਇਹਨਾਂ ਦਾ। ਫਿਰ ਧੱਕੇ ਨਾਲ ਸਗਨ ਲਵਾ ਗਿਆ ਇਹਨਾਂ ਦਾ। ਇਹ ਸਬੰਧੀ ਇਹਨਾਂ ਸਾਫਨ ਕਰ ਕਰਦਾ ਤਾਂ ਲੜਕੇ ਵਾਲੇ ਵੀ ਅਹੀਂ ਕੁੜੀ ਨਹੀਂ ਦੋਪੀ। ਅੱਜ ਬਰਾਤ ਆਈ ਸੀ ਤੇ ਅੱਜ ਕੁੜੀ ਤੁਰੀ ਨਹੀਂ। ਕੱਲ ਸਗਨ ਲਾਇਆ ਇਹਨਾਂ ਨੇ ਤੇ ਅੱਜ ਬਰਾਤ ਸਗਨਾਂ ਦੇ ਲੱਗਾ ਵਾ ਸਗਨ ਵੀ ਧੱਕੇ ਨਾਲ ਲਵਾ ਆ ਗਿਆ ਵਾ ਜ਼ਬਰਦਸਤੀ ਉਹਦਾ ਕਰਕੇ ਪਰਿਵਾਰਕ ਲੜਕੀ ਪਰਿਵਾਰਕ ਨੇ ਜਿਹੜੀ ਉਹ ਨਾ ਕਰ ਦਿੱਤੀ ਵੀ ਅਹੀਂ ਲੜਕੀ ਆਲੀ ਨਹੀਂ ਤੋਰਨੀ ਤੱਕ ਲਾਗੇ ਦਾ ਰੋਪ ਆ ਵੀ ਮੈਂ ਦੋਹਾ ਕਤਰ ਦੇ ਟਰੱਕ ਡਰਾਈਵਰ ਆ ਮੈਨੂੰ ਉੱਥੇ ਜਬਰਦਸਤੀ ਸੱਦਿਆ ਗਿਆ ਵੀ ਵਿਆਹ ਕਰਾਉਣਾ ਹੀ ਕਰਾਉਣਾ ਉਹ ਫਰੈਂਡਸ਼ਿਪ ਚੱਲਦੀ ਚੱਲ ਹੁਣ ਦੋਨਾਂ ਤਰ੍ਹਾਂ ਦੀ ਗੱਲਬਾਤ ਸੁਣਾ ਗੇ ਕੱਲ ਦਾ ਟਾਈਮ ਦਿੱਤਾ ਜੋ ਵੀ ਗੱਲਬਾਤ ਸਾਹਮਣੇ ਉਹਦੇ ਹੰਤੱਕ ਕਰੂਗੀ